ਮੇਰਾ ਮਨ ਮੰਗਦਾ ਈ ਓਏ ਸੀਖਾਂ ਵਾਲੀ ਡੱਬੀ, ਮੇਰਾ ਮਨ ਮੰਗਦਾ ਈ ਓਏ ਸੀਖਾਂ ਵਾਲੀ ਡੱਬੀ। ਮਾਮੀ ਨਖਰੋ ਨੂੰ ਖਸਮ ਕਰਾ ਦਿਓ, ਖਸਮ ਕਰਾ ਦਿਓ, ਇੱਕ ਦੋ ਤਿੰਨ ਚਾਰ ਛੱਬੀ, ਮੇਰਾ ਮਨ ਮੰਗਦਾ ਈ ਓਏ ਸੀਖਾਂ ਵਾਲੀ ਡੱਬੀ, ਮੇਰਾ ਮਨ ਮੰਗਦਾ ਈ ਓਏ ਸੀਖਾਂ ਵਾਲੀ ਡੱਬੀ। ਮੇਰਾ ਮਨ ਮੰਗਦਾ ਈ ਓਏ ਹਰ ਕਚਰੇ ਦੀ ਫਾੜੀ, ਮੇਰਾ ਮਨ ਮੰਗਦਾ ਈ ਓਏ ਹਰ ਕਚਰੇ ਦੀ ਫਾੜੀ। ਨਾਨਕਿਆਂ ਦਾ ਮੇਲ ਆ ਗਿਆ, ਮੇਲ ਆ ਗਿਆ, ਇੱਕ ਪਤਲੀ ਇੱਕ ਭਾਰੀ, ਮੇਰਾ ਮਨ ਮੰਗਦਾ ਈ ਓਏ ਹਰ ਕਚਰੇ ਦੀ ਫਾੜੀ, ਮੇਰਾ ਮਨ ਮੰਗਦਾ ਈ ਓਏ ਹਰ ਕਚਰੇ ਦੀ ਫਾੜੀ। ਮੇਰਾ ਮਨ ਮੰਗਦਾ ਈ ਓਏ ਬਾਗਾਂ ਦੇ ਖਰੋਟ, ਮੇਰਾ ਮਨ ਮੰਗਦਾ ਈ ਓਏ ਬਾਗਾਂ ਦੇ ਖਰੋਟ। ਮਾਸੀ ਨਖਰੋ ਨੇ ਸੂਟ ਸਵਾਇਆ, ਸੂਟ ਸਵਾਇਆ, ਸੁੱਥਣ ਪਾਈ ਪੁੱਠੇ ਲੋਟ, ਮੇਰਾ ਮਨ ਮੰਗਦਾ ਈ ਓਏ ਬਾਗਾਂ ਦੇ ਖਰੋਟ, ਮੇਰਾ ਮਨ ਮੰਗਦਾ ਈ ਓਏ ਬਾਗਾਂ ਦੇ ਖਰੋਟ।